ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ? ਦੁੱਲਾ ਭੱਟੀ ਵਾਲਾ, ਦੁੱਲੇ ਦੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ?
ਹੋਣਾ ਏ ਹਲਾਕੇ ਤੇ ਰੋਡ ਰੋਮੀਓ, ਹੋਣਾ ਏ ਹਲਾਕੇ ਤੇ ਰੋਡ ਰੋਮੀਓ, ਤੈਨੂੰ ਤੱਕ ਤੱਕ ਕੇ ਜੋ ਮਾਰਦਾ ਏ। ਸੋਹਣੀਏ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਪਾਉਂਦੀਆਂ ਭਰਾਵਾਂ ਦੀਆਂ ਘੋੜੀਆਂ, ਜੋੜੀਆਂ ਦੇ ਸ਼ਗਨ ਮਨਾ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਏ ਲੋਹੜੀ, ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੇ ਚਾਵਾਂ ਦੀ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਓਏ ਆਉਂਦੀ ਏ ਲੋਹੜੀ, ਖੁਸ਼ੀਆਂ ਲਿਆਉਂਦੀ।
ਮਾਰ ਮਾਰ ਕੇ, ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰ, ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰ, ਭਾਦੋ ਚੰਦਰ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਗੜ ਗੜ ਕਰਦੇ ਬੱਦਲ ਵਰਦੇ, ਢਹਿ ਗਿਆ ਛੜੇ ਦਾ ਕੋਠਾ ਨੀ, ਚਾਰ ਚੁਫੇਰੇ ਪਾਣੀ ਪਾਣੀ, ਨੀ ਚਾਰ ਚੁਫੇਰੇ ਪਾਣੀ ਪਾਣੀ, ਡਿੱਗ ਪਈ ਮੈਂ ਖਾ ਕੇ ਗੋਤਾ, ਹਾਏ ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਹਾਏ ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਗੁੱਤ ਦਾ ਲਿਬੜ ਗਿਆ ਤੋਤਾ, ਅੱਖੀਆਂ ਮਾਰ ਗਿਆ ਜੈਲਦਾਰ ਦਾ ਤੋਤਾ, ਅੱਖੀਆਂ ਮਾਰ ਗਿਆ।
ਸਈਓ ਚੁੱਪ ਕਰ ਜਾਂਦਾ ਉਹ ਆਪ ਵੀ, ਜਦੋਂ ਅੱਖੀਆਂ ਦਾ ਨੂਰ ਹੋਵੇ ਸਾਹਮਣੇ, ਦੁਪੱਟਾ ਸਿਰੋਂ ਨਹੀਂ ਉਹ ਲਾਹੀਦਾ। ਸੁਰਮੇ ਦਾ ਨੀ, ਸੁਰਮੇ ਦਾ ਨੀ ਵਰਗਾ ਏ ਮੇਰਾ। ਦੀ ਕਾਲੀ ਕਾਲੀ ਪੈਰ ਪੱਟ ਤੀਆਂ ਲੱਗੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਤੀਆਂ ਲੱਗੀਆਂ ਪਿੱਪਲ।
ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣ ਗਈ ਵਰੋਲਾ।
ਮਰ ਦੀ ਦੀਵੇ ਗੁੱਤ ਬਣੇ।
ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵਨੀਤ ਚਾਵਲਾ ਹੈ ਅਤੇ ਅੱਜ ਅਸੀਂ ਇੱਕ ਉਮੀਦ, ਜਿਹੜੀ ਸਾਡੀ ਫਿਲੈਂਥਰੋਪਿਕ ਔਰਗਨਾਈਜੇਸ਼ਨ ਹੈ, ਉਹਦੇ ਵੱਲੋਂ ਲੋਹੜੀ ਦਾ, ਧੀਆਂ ਦੀ ਲੋਹੜੀ I would say, ਉਹਦਾ ਇੱਕ ਫੰਕਸ਼ਨ ਅਸੀਂ ਰੱਖਿਆ ਔਰ ਬੜਾ ਸੋਹਣਾ ਉਪਰਾਲਾ ਹੈ ਰਮਿੰਦਰ ਸਿੰਘ ਸੰਗੋਵਾਲ ਜੀ ਦਾ ਔਰ ਦੇਵੀ ਲਾਲ ਗੁਪਤਾ ਜੀ ਦਾ। ਇਹਨਾਂ ਨੇ ਇੱਕ ਸਿਲਾਈ ਸੈਂਟਰ ਸ਼ੁਰੂ ਕੀਤਾ ਸੀਗਾ ਥੋੜ੍ਹੇ ਦਿਨ ਪਹਿਲੇ ਔਰ ਇਹ ਸਾਡਾ ਸੈਕਿੰਡ ਫੰਕਸ਼ਨ ਹੈ ਅਤੇ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹਾਂਗੀ ਸੈਂਟਰ ਦੀਆਂ ਸਾਰੀ ਕੁੜੀਆਂ, ਅਧਿਆਪਕਾਂ ਦਾ ਕਿ ਉਹ ਇੰਨਾ ਸੋਹਣਾ ਸੈਂਟਰ ਚਲਾ ਰਹੀਆਂ ਨੇ ਅਤੇ ਅੱਜ ਬੜੀਆਂ ਸੋਹਣੀਆਂ ਪਰਫੋਰਮੈਂਸਿਸ ਦੇਖਣ ਨੂੰ ਮਿਲੀਆਂ ਕੁੜੀਆਂ ਦੀਆਂ ਅਤੇ ਇਹਦੇ ਨਾਲ ਅਸੀਂ ਇੱਕ ਵਿਮਨ ਇੰਪਾਵਰਮੈਂਟ ਦਾ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਮੁਬਾਰਕ।
ਕੀ ਮੈਸੇਜ ਦੋਗੇ ਲੋਹੜੀ ਬਾਰੇ ਲੋਕਾਂ ਨੂੰ, ਬੱਚਿਆਂ ਨੂੰ? ਉੱਚਾ ਕਰ ਲਓ ਮਾਈਕ ਥੋੜਾ ਭਾਜੀ।
ਬੇਸਿਕ
ਮੈਡਮ, ਕਿਤੇ ਨਾ ਕਿਤੇ ਅ, ਧੀਆਂ ਨਾਲ ਪਹਿਲਾਂ ਵਿਤਕਰਾ ਕੀਤਾ ਜਾਂਦਾ ਸੀਗਾ, ਲੱਗਦਾ ਜੀ ਅੱਜ ਕੱਲ੍ਹ ਦਾ ਜ਼ਮਾਨਾ ਚੇਂਜ ਹੋ ਚੁੱਕਿਆ ਵਾ?
ਮੈਨੂੰ ਲੱਗਦਾ ਕਿ ਹਾਂ, ਚੇਂਜ ਹੈ, ਬਿਲਕੁਲ ਹੈ। ਮੇਰਾ ਇੱਕ ਪਰਸਨਲ ਫੀਲਿੰਗ ਹੈ ਕਿ ਪਹਿਲਾਂ ਅਸੀਂ ਕਹਿੰਦੇ ਸੀ ਕੁੜੀਆਂ ਨੂੰ ਪੜ੍ਹਾਓ ਅਤੇ ਉਹਨਾਂ ਨੂੰ ਇੰਪਾਵਰ ਕਰੋ। ਹੁਣ ਉਹ ਕੁੜੀਆਂ ਪੜ੍ਹ ਤੇ ਗਈਆਂ, ਪਰ ਹੁਣ ਨੈਕਸਟ ਸਟੈਪ ਹੈ ਕਿ ਉਹਨਾਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕਰਨਾ ਜ਼ਰੂਰੀ ਹੈ, ਕਿਉਂਕਿ ਕੁੜੀਆਂ ਪੜ੍ਹ ਲਿਖ ਕੇ ਵੀ ਘਰ ਹੀ ਬੈਠ ਜਾਂਦੀਆਂ। ਔਰ ਬੜਾ ਸੋਹਣਾ ਇੱਕ ਇਹਨਾਂ ਦਾ ਥੋਟ ਸੀਗਾ ਰਮਿੰਦਰ ਸੰਗੋਵਾਲ ਜੀ ਦਾ ਅਤੇ ਦੇਵੀ ਲਾਲ ਗੁਪਤਾ ਜੀ ਦਾ ਕਿ ਜਿਹੜੀਆਂ ਕੁੜੀਆਂ ਪੜ੍ਹ ਕੇ ਘਰ ਬੈਠੀਆਂ, ਉਹਨਾਂ ਨੂੰ ਇੱਕ ਮੋਨੀਟਾਈਜ਼ ਕਿਵੇਂ ਕੀਤਾ ਜਾਏ ਕਰੀਅਰ ਦੇ ਤੌਰ 'ਤੇ, ਅਤੇ ਉਸ ਸੋਚ ਨਾਲ ਇਹ ਸੈਂਟਰ ਖੋਲ੍ਹਿਆ ਗਿਆ ਅਤੇ ਇੱਥੇ ਕੁੜੀਆਂ ਨੂੰ ਸਕਿੱਲ ਸਿਖਾਇਆ ਜਾਂਦਾ ਹੈ, ਕੰਪਿਊਟਰ ਦਾ ਹੋਏ, ਬਿਊਟੀਸ਼ਨ ਦਾ ਹੋਏ ਜਾਂ ਸਿਲਾਈ ਕਢਾਈ ਦਾ ਹੋਏ, ਤਾਂ ਕਿ ਉਹ ਆਪਣਾ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਕੇ ਆਪਣਾ ਖਰਚਾ ਆਪ ਸੰਭਾਲ ਸਕਣ ਔਰ ਆਪਣੇ ਹਸਬੈਂਡ 'ਤੇ, ਆਪਣੀ ਫੈਮਿਲੀ 'ਤੇ ਫਾਈਨੈਂਸ਼ੀਅਲੀ ਇੱਕ ਬਰਡਨ ਨਾ ਬਣ ਕੇ ਉਲਟਾ ਇੱਕ ਬ੍ਰੈਡ ਵਿਨਰ ਦਾ ਇੱਕ ਰੋਲ ਨਿਭਾਉਣ ਆਪਣੀ ਫੈਮਿਲੀ 'ਚ, ਇੰਪਾਵਰਡ, ਟਰੂ ਇੰਪਾਵਰਡ ਵੇ 'ਚ।
ਅੱਜ ਅਸੀਂ ਇੱਕ ਉਮੀਦ ਐਨਜੀਓ ਵੱਲੋਂ ਇੱਥੇ ਧੀਆਂ ਦੀ ਲੋਹੜੀ ਮਨਾਈ ਆ ਆਲਮਗੀਰ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਸਾਡਾ ਸੈਂਟਰ ਬਣਿਆ ਹੋਇਆ। ਇੱਥੇ ਲੜਕੀਆਂ ਨੂੰ, ਧੀਆਂ ਨੂੰ ਅਸੀਂ ਮੁਫਤ ਸਿਲਾਈ ਸੈਂਟਰ, ਬਿਊਟੀਸ਼ਨ ਦਾ ਅਤੇ ਕੰਪਿਊਟਰ ਸੈਂਟਰ ਖੋਲ੍ਹਿਆ ਹੋਇਆ, ਜੋ ਬਿਲਕੁਲ ਮੁਫਤ ਆ। ਸਾਰੇ ਇਹਨਾਂ ਪਿੰਡਾਂ ਦੀਆਂ ਲੜਕੀਆਂ ਨੂੰ ਮੁਫਤ ਇਹ ਕੋਰਸ ਕਰਾਇਆ ਜਾਂਦਾ, ਛੇ ਮਹੀਨੇ ਦਾ ਕੋਰਸ ਆ। ਉਹ ਤੋਂ ਬਾਅਦ ਇਹਨਾਂ ਨੂੰ ਨੌਕਰੀ, ਜੋਬ ਵੀ ਲੈ ਕੇ ਦੇਣੀ ਆ। ਅਤੇ ਅੱਜ ਧੀਆਂ ਦੀ ਲੋਹੜੀ ਮਨਾਉਣ ਦਾ ਉਪਰਾਲਾ ਸੀਗਾ ਵੀ ਤਾਂ ਕਿ ਪਿੰਡਾਂ ਦੇ ਵਿੱਚ ਹਰ ਕਿਤੇ ਮੈਸੇਜ ਜਾਵੇ, ਧੀਆਂ ਦੀ ਵੀ ਅਸੀਂ ਲੋਹੜੀ ਮਨਾਈਏ, ਜਿਵੇਂ ਪੁੱਤਾਂ ਦੀ ਮਨਾਉਂਦੇ ਹਾਂ, ਧੀਆਂ ਵੀ ਸਾਡੀਆਂ ਬਰਾਬਰ ਨੇ, ਉਹਨਾਂ ਦੀ ਲੋਹੜੀ ਮਨਾਈ ਆ। ਅਸੀਂ ਧੀਆਂ ਦੀ ਲੋਹੜੀ ਇੱਥੇ ਮਨਾਈ ਆ। ਸਾਡੇ ਵਿੱਚ ਸਾਡੇ ਸਮੁੱਚੀ ਟੀਮ ਨੇ ਇੱਥੇ ਪੂਰਾ ਇੱਥੇ ਪਾਰਟੀਸਪੇਟ ਕੀਤਾ ਆ ਕੇ ਅਤੇ ਸਾਡੇ ਬੱਚਿਆਂ ਨੇ ਜਿਹੜੇ ਇੱਥੇ ਕੋਰਸ ਕਰਦੇ ਨੇ, ਉਹਨਾਂ ਨੇ ਆਪਦੀ ਪਰਫੋਰਮੈਂਸ ਦਿੱਤੀ ਆ। ਅਤੇ ਸਾਡੇ ਮੁੱਖ ਮਹਿਮਾਨ ਸਵਨੀਤ ਚਾਵਲਾ ਜੀ ਸੀਗੇ ਮਿਲੇਨੀਅਮ ਵਰਲਡ ਸਕੂਲ ਤੋਂ ਅਤੇ ਬਾਕੀ ਸਾਡੀ ਸਮੁੱਚੀ ਟੀਮ, ਜਿੰਨੀ ਵੀ ਏਕ ਉਮੀਦ ਦੀ ਸੰਸਥਾ ਦੀ ਟੀਮ ਆ, ਸਾਰੀ ਟੀਮ ਨੇ ਅੱਜ ਇੱਥੇ ਲੋਹੜੀ ਮਨਾਈ ਆ। ਅਤੇ ਸਾਰੇ ਪਿੰਡਾਂ ਤੋਂ ਲੋਕ ਅਤੇ ਲੜਕੀਆਂ ਭੈਣਾਂ ਸਾਡੀਆਂ ਆਈਆਂ ਹੋਈਆਂ ਸੀ ਇੱਥੇ, ਉਹਨਾਂ ਨੇ ਵਧੀਆ ਸਾਰਿਆਂ ਨੇ ਇੰਜੋਏ ਕੀਤਾ ਅਤੇ ਲੋਹੜੀ ਮਨਾਈ ਹੈ ਧੀਆਂ ਦੀ।
ਮੈਸੇਜ ਕੀ ਦੇਣਾ ਚਾਹੋਗੇ ਇਸ ਮੌਕੇ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਆਪਾਂ ਧੀਆਂ ਜਿਹੜੀਆਂ ਸਾਡੀਆਂ ਨੇ ਉਹ ਬਰਾਬਰ ਨੇ, ਸਾਡੇ ਬਰਾਬਰ ਦੇ ਹੱਕ ਨੇ। ਮੋਦੀ ਸਾਹਿਬ ਨੇ ਵੀ ਧੀਆਂ ਲਈ, ਲੜਕੀਆਂ ਲਈ, ਬੇਟੀਆਂ ਲਈ, ਬੇਟੀ ਬਚਾਓ ਬੇਟੀ ਪੜ੍ਹਾਓ ਤੋਂ ਲੈ ਕੇ ਸਾਰੀਆਂ ਸਕੀਮਾਂ ਬੇਟੀਆਂ ਲਈ ਲਾਗੂ ਕੀਤੀਆਂ ਨੇ। ਸੋ ਆਪਾਂ ਨੂੰ ਪਹਿਲਾਂ ਪਹਿਲ ਦੇਣੀ ਚਾਹੀਦੀ ਹੈ ਇਹਨਾਂ ਨੂੰ ਹਰ ਕੰਮ ਦੇ ਵਿੱਚ, ਤਾਂ ਜੋ ਲੋਕਾਂ 'ਚ ਅਵੇਅਰਨੈਸ ਆਵੇ ਅਤੇ ਧੀਆਂ ਸਾਡੀਆਂ ਮਾਣ ਹੋਵੇ, ਧੀਆਂ ਨੂੰ ਮਾਣ ਮਹਿਸੂਸ ਹੋਵੇ ਅਸੀਂ ਘਰ ਦੀ ਬੇਟੀ ਹਾਂ।
हाँ जी, मेरा नाम दीपिका है। अ, मैं कृष्णा नगर ग्राम पंचायत से अ, पंच उम्मीदवार चुनी गई हूँ लोगों की सर्वसम्मति से। तो यहाँ पे आज रमिंदर सिंह जी के अ, उस पे अ, उनकी अध्यक्षता में यहाँ पे एक उम्मीद एनजीओ की तरफ से ਧੀਆਂ ਦੀ ਲੋਹੜੀ सेलिब्रेट की गई है। तो बहुत अच्छा इनिशिएटिव है लोहड़ी सेलिब्रेशन। सबको शुभकामनाएं। यहाँ की सारी फीमेल मेंबर्स ने बहुत अच्छा हमारा यहाँ पे इनिशिएटिव लिया है। और लोहड़ी का जो त्यौहार है लोहड़ी का जो त्यौहार है वो बेसिकली ये बताता है कि कैसे एक अपनी नेगेटिविटीज़ को ख़त्म करके पॉजिटिविटी, आग में जैसे एक आग सारी बुराइयों को ख़त्म कर देती है, ऐसे ही अपने अंदर की बुराइयों को ख़त्म करके अपने अंदर की अच्छाइयों को कैसे लेकर आना है। वुमेन एम्पावरमेंट पे बहुत अच्छा ये लोग काम कर रहे हैं। वुमेन एक अगर हम लेडी को पढ़ाते हैं तो एक पूरी फैमिली पढ़ सकती है, इसीलिए वुमेन को एम्पावर करने के लिए यहाँ पे फ्री एजुकेशन दी जा रही है, फ्री सिलाई, फ्री सिंग मशीन, सिलाई की वो शिक्षा दी जा रही है, जो बहुत अच्छा है आपस में। तो यहाँ पे आज हम आए हैं।
ਕਿ ਬੱਚਿਆਂ ਦਾ ਕਿੱਦਾਂ ਰਿਹਾ ਅੱਜ ਦਾ ਪ੍ਰੋਗਰਾਮ ਦੇਖਿਆ?
बच्चों का प्रोग्राम बहुत अच्छा रहा है। बच्चों ने बहुत अच्छी यहाँ पे डांस का, यहाँ पे लोहड़ियों के लोहड़ी के गीत गाए हैं, लोहड़ी का त्यौहार किया है।
ਅੱਛਾ, ਅੱਜ ਕੀ ਮੈਸੇਜ ਦੋਗੇ ਲੋਕਾਂ ਨੂੰ, ਕੀ ਮੈਸੇਜ ਦੋਗੇ?
लोहड़ी का मैं यही मैसेज देना चाहती हूँ कि अगर वुमेन एम्पावरमेंट पे आज हम काम कर रहे हैं तो हर वुमेन एक अपने आप में एक शक्ति बन के आगे समाज सेवा के लिए आए और अपने परिवार के साथ साथ आगे जन कल्याण का भी काम करे। और आगे आने के लिए फैमिली की बैक सपोर्ट बहुत ज़रूरत है, तो वो सबको मिलती रहनी चाहिए। Thank you.
ਲੋਕਾਂ ਨੂੰ ਕੀ ਮੈਸੇਜ ਦੋਗੇ ਆਪਣੇ ਭਾਈਚਾਰੇ ਨੂੰ?
लोगों को भाईचारे के लिए यही है कि सारे त्योहारों को मिलजुल के, आज जैसे अयोध्या राम मंदिर का भी हमारा एक साल पूरा हुआ है, तो सारे त्यौहार मिलजुल के मनाते रहें, शांति के प्रतीक से हर्ष उल्लास से मनाएं और बच्चों को ऐसी ऐसी एजुकेशन दें कि वो सारे मिल के कंट्रीब्यूट कर सकें हमारी इंडिया की प्रोग्रेस में।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਇਸ ਐਨ ਜੀ ਓ ਵਿੱਚ ਸਲੂਨ ਦੀ ਟੀਚਰ ਹਾਂ, ਬਿਊਟੀਸ਼ਨ ਦੀ। ਅਤੇ ਅੱਜ ਅਸੀਂ ਇੱਥੇ ਲੋਹੜੀ ਦਾ ਤਿਉਹਾਰ ਮਨਾਇਆ, ਸਪੈਸ਼ਲੀ ਧੀਆਂ ਦੀ ਲੋਹੜੀ ਮਨਾਈ ਗਈ ਹੈ ਇੱਥੇ ਇੱਕ ਉਮੀਦ ਦੇ ਵਿੱਚ। ਅਤੇ ਅੱਜ ਦਾ ਪ੍ਰੋਗਰਾਮ ਬਹੁਤ ਹੀ ਬਹੁਤ ਹੀ ਖੂਬਸੂਰਤ ਰਿਹਾ, ਕਿਉਂਕਿ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ, ਸਾਰੀ ਕੁੜੀਆਂ ਨੇ ਗਿੱਧਾ ਪਾਇਆ। ਮਤਲਬ ਇਸ ਪ੍ਰੋਗਰਾਮ ਨੂੰ ਹੋਰ ਵੀ ਵਧੀਆ ਬਣਾਉਣ ਵਾਸਤੇ ਉਹਨਾਂ ਨੇ ਆਪਣੀ ਜੀ ਜਾਨ ਲਗਾਈ ਅਤੇ ਕਾਫੀ ਦਿਨ ਤੋਂ ਇੱਥੇ ਪ੍ਰੈਕਟਿਸ ਕਰਦੇ ਸੀਗੇ ਬੱਚੇ।
ਕਿੱਦਾਂ ਰਿਹਾ ਲੋਹੜੀ ਦਾ ਫੰਕਸ਼ਨ? ਡਾਂਸ ਡੂੰਸ ਰਿਹਾ ਬੱਚਿਆਂ ਵੱਲੋਂ, ਦੱਸੋ ਕਿੰਨਾ ਵਧੀਆ ਡਾਂਸ?
ਹਾਂਜੀ, ਬਹੁਤ ਵਧੀਆ ਡਾਂਸ ਕੀਤਾ ਬੱਚਿਆਂ ਨੇ ਅਤੇ ਇਹ ਜਿਹੜਾ ਲੋਹੜੀ ਦਾ ਫੰਕਸ਼ਨ ਮਨਾਇਆ ਇੱਥੇ ਬਹੁਤ ਹੀ ਵਧੀਆ ਰਿਹਾ। ਸਰ, ਅਸੀਂ ਹੋਰ ਕੀ ਕਹੀਏ।
ਅੱਜ ਕਿੱਦਾਂ ਦਾ ਕਿੱਦਾਂ ਦਾ ਲੱਗਿਆ ਵੀ ਕੰਪਿਊਟਰ ਵੀ ਕੁੜੀਆਂ ਸਿੱਖਦੀਆਂ ਤੇ ਸਿਲਾਈ ਸੈਂਟਰ ਵੀ ਚੱਲ ਰਿਹਾ ਤੁਹਾਡਾ, ਕਿੱਦਾਂ ਦਾ ਰਹਿੰਦਾ ਬੱਚਿਆਂ ਵਾਸਤੇ? ਵਧੀਆ ਚੱਲ ਰਿਹਾ ਕੰਮ? ਹੋਣਾ ਚਾਹੀਦਾ
ਸਰ, ਬਹੁਤ ਬਹੁਤ
ਹਾਂਜੀ
ਐਨਜੀਓ ਦਾ। ਹਾਂਜੀ,
ਵਧੀਆ ਲੱਗਦਾ ਸਰ।
ਹਾਂਜੀ
ਹਾਂਜੀ,
ਲੋਕਾਂ
ਸਰ ਐ
ਬਹੁਤ ਵਧੀਆ ਲੱਗ
ਨੂੰ ਕੀ ਮੈਸੇਜ ਦੋਗੇ ਆਪਣੇ ਵੱਲੋਂ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਇੱਥੇ ਆ ਕੇ ਸਿੱਖਣਾ ਚਾਹੀਦਾ ਬੱਚਿਆਂ ਨੂੰ?
ਹਾਂਜੀ ਸਰ, ਵੱਧ ਤੋਂ ਵੱਧ ਬੱਚਿਆਂ ਨੂੰ ਆ ਕੇ ਸਿੱਖਣਾ ਚਾਹੀਦਾ ਵਾ ਕਿ ਜਿਹੜੇ ਰੂਰਲ ਏਰੀਆਜ਼ ਦੇ ਹੁੰਦੀਆਂ ਨੇ ਬੱਚੀਆਂ, ਸਰ ਉਹਨਾਂ ਨੂੰ ਮੌਕਾ ਘੱਟ ਮਿਲਦਾ ਕੰਮ ਸਿੱਖਣ ਦਾ ਅਤੇ ਅੱਗੇ ਵਧਣ ਦਾ।
ਸਰ, ਮੈਸੇਜ ਇਹੀ ਆ ਵੀ ਆਪਣੀ ਬੇਟੀਆਂ ਨੂੰ ਪੜ੍ਹਾਓ।
ਸਰ, ਇੱਕ ਉਮੀਦ ਐਨਜੀਓ ਨੇ ਇੱਕ ਇਹ ਬੱਚੇ ਨੂੰ ਪਲੈਟਫਾਰਮ ਦਿੱਤਾ ਆ ਕਿ ਉਹ ਆਪਣੇ ਬਲਬੂਤੇ 'ਤੇ ਕੰਮ ਕਰ ਸਕਣ ਸਰ।
ਮੌਕਾ ਮਿਲਿਆ ਡਾਂਸ ਕਰਨ ਦਾ, ਕਿੱਦਾਂ ਲੱਗ ਰਿਹਾ ਤੁਹਾਨੂੰ ਵੀ ਤੁਸੀਂ ਪੇਸ਼ ਕੀਤਾ ਡਾਂਸ ਬੱਚੇ
ਸਰ, ਬਹੁਤ ਵਧੀਆ ਲੱਗਦਾ, ਮੇਰਾ ਸ਼ੌਂਕ ਆ ਸਰ ਡਾਂਸ ਕਰਨਾ ਅਤੇ ਸਰ ਮੈਂ ਬੱਚਿਆਂ ਨੂੰ ਸਭ ਨੂੰ ਸਿਖਾਇਆ ਵੀ ਅਤੇ।
ਸੱਭਿਆਚਾਰ ਭੁੱਲੇ ਜਾ ਰਹੇ ਲੋਕੀ, ਯਾਦ ਆ ਰਹੇ ਦੇਖੋ ਲੋਹੜੀ ਦੇ ਮੌਕੇ।
ਹਾਂਜੀ ਸਰ, ਇਹ ਗੱਲ ਸੱਚ ਹੈ ਸਰ, ਅੱਜ ਕੱਲ੍ਹ ਬੱਚੇ ਜ਼ਿਆਦਾ ਫੋਨਾਂ 'ਤੇ, ਨਵਾਂ ਐਰਾ ਆ ਗਿਆ ਸਰ, ਉਹਦੇ ਵਿੱਚ ਬੱਚੇ ਸਭ ਕੁਛ ਭੁੱਲਦੇ ਜਾ ਰਹੇ ਸੱਭਿਆਚਾਰ। ਅੱਜ ਕੱਲ੍ਹ ਬੱਚਿਆਂ ਨੂੰ ਇਹ ਨਹੀਂ ਪਤਾ ਸਰ ਮਾਘੀ ਕਿਹਨੂੰ ਕਹਿੰਦੇ ਨੇ ਸਰ।
ਅੱਜ ਏਕ ਉਮੀਦ ਫ੍ਰੀ ਐਜੂਕੇਸ਼ਨਲ ਸੁਸਾਇਟੀ ਵਾਲਿਆਂ ਨੇ ਜਿਹੜਾ ਲੋਹੜੀ, ਜੋ ਲੜਕੀਆਂ ਨੂੰ ਸਮਰਪਿਤ ਲੋਹੜੀ ਮਨਾਈ ਆ, ਉਹਦੇ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਨੇ ਕੀਤਾ ਅਤੇ ਉਹਦੇ ਵਾਸਤੇ ਸਾਰੇ ਜਿੰਨੀ ਮੈਨੇਜਮੈਂਟ ਆ, ਜਿੰਨੇ ਮੈਂਬਰ ਨੇ, ਸਾਰੇ ਵਧਾਈ ਦੇ ਪਾਤਰ ਨੇ। ਅਤੇ ਛੋਟੇ ਛੋਟੇ ਬੱਚਿਆਂ ਨੇ ਜੋ ਇਸ ਪ੍ਰੋਗਰਾਮ ਦੇ ਵਿੱਚ ਪਰਫੋਰਮੈਂਸਿਸ ਦਿੱਤੀਆਂ ਨੇ, ਉਹਨੂੰ ਦੇਖ ਕੇ ਲੱਗ ਰਿਹਾ ਵੀ ਸਾਡੇ ਪੰਜਾਬ ਦੇ ਵਿੱਚ ਅਜੇ ਸੱਭਿਆਚਾਰ ਮੁੱਕਿਆ ਨਹੀਂ ਹੈ। ਸੱਭਿਆਚਾਰ ਨੂੰ ਹੋਰ ਹੁੰਗਾਰਾ ਮਿਲੇ ਤਾਂ ਇਹ ਹੋਰ ਚਮਕ ਸਕਦਾ ਆ। ਇਹਦੇ ਨਾਲ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਹੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਰ, ਕਿਤੇ ਨਾ ਕਿਤੇ ਪਹਿਲਾਂ ਦੇਖਿਆ ਜਾਂਦਾ ਸੀ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ। ਅੱਜ ਦਾ ਜਿਹੜਾ ਜ਼ਮਾਨਾ, ਅੱਜ ਧੀਆਂ ਨੂੰ ਧੀਆਂ ਦੀ ਲੋਹੜੀ ਮਨਾਈ, ਧੀਆਂ ਨੂੰ ਅੱਗੇ ਕੀ ਕਹਿਣਾ ਚਾਹੋਗੇ ਸਰ, ਲੋਕ ਜਿਹੜੇ ਅੱਜ ਕੱਲ੍ਹ ਵੀ ਵਿਤਕਰਾ ਕਰਦੇ ਨੇ ਧੀਆਂ ਦੇ ਪੁੱਤਾਂ ਦੇ ਵਿੱਚ?
ਹੁਣ ਕੋਈ ਧੀਆਂ ਅਤੇ ਪੁੱਤਰਾਂ ਦੇ ਵਿੱਚ ਵਿਤਕਰੇ ਵਾਲੀ ਗੱਲ ਨਹੀਂ ਹੈ, ਇਹ ਆਪਣੀ ਸੋਚ 'ਤੇ ਫ ਸੋਚ ਦਾ ਹੀ ਹੈਗਾ। ਜੇ ਕੋਈ ਸੋਚਿਆ ਜਾਵੇ ਤਾਂ ਨੈਗੇਟਿਵ ਸੋਚ ਆ ਸੋਚ। ਹੁਣ ਆਪਣੇ ਦੇਖੋ, ਪੁਲਿਸ ਅਫਸਰ ਨੇ ਉਹ ਲੜਕੀਆਂ ਨੇ, ਜੱਜ ਨੇ ਉਹ ਲੜਕੀਆਂ ਨੇ, ਡਾਕਟਰਸ ਨੇ ਉਹ ਲੜਕੀਆਂ ਨੇ। ਅੱਜ ਦੀ ਡੇਟ ਦੇ ਵਿੱਚ ਲੜਕੀਆਂ ਜ਼ਿਆਦਾ ਤਰੱਕੀ ਕਰ ਰਹੀਆਂ ਨੇ ਲੜਕਿਆਂ ਦੇ ਨਾਲੋਂ। ਲੜਕਿਆਂ ਦੇ ਵਿੱਚ ਨਸ਼ਿਆਂ ਦਾ ਰੁਝਾਨ ਵੀ ਆ, ਜਿੱਥੇ ਕਿ ਸਾਡੀਆਂ ਸਰਕਾਰਾਂ ਫੇਲ ਹੋ ਗਈਆਂ ਨੇ। ਇਸ ਕਰਕੇ ਹੁਣ ਜੋ ਲੜਕੀਆਂ ਚਮਕਾ ਰਹੀਆਂ ਨੇ ਮਾਂ ਪਿਓ ਦਾ ਨਾਮ, ਇਸ ਕਰਕੇ ਲੋਕਾਂ 'ਚ ਹੁਣ ਇਹ ਵੀ ਰੁਝਾਨ ਆ ਗਿਆ ਕਿ ਲੋਹੜੀ ਲੜਕੀਆਂ ਦੀ ਹੀ ਮਨਾਈ ਜਾਵੇ।
ਮੇਰਾ ਨਾਮ ਗੋਲਡੀ ਗੰਭੀਰ ਹੈ ਜੀ। ਅੱਜ ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਹੋਣ ਜੀ। ਅਸੀਂ ਇੱਥੇ ਏਕ ਉਮੀਦ ਸੰਸਥਾ ਵਿੱਚ ਆਏ ਹੋਏ ਹਾਂ, ਜਿੱਥੇ ਲੋਹੜੀ ਦਾ ਅੱਜ ਬਹੁਤ ਸੋਹਣਾ ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਅਸੀਂ ਸਾਰੇ ਡਾਂਸ, ਗਿੱਧਾ, ਇੱਥੇ ਸਾਰਾ ਕੁਝ ਕੁੜੀਆਂ ਸਾਡੀਆਂ ਧੀਆਂ ਡਾਲ ਰਹੀਆਂ ਨੇ ਤੇ ਛੋਟੀਆਂ ਧੀਆਂ ਜਿਹੜੀਆਂ ਸਾਡੀਆਂ ਨਵ ਜੰਮੀਆਂ ਧੀਆਂ ਹੈਗੀਆਂ, ਉਹਨਾਂ ਦੀ ਲੋਹੜੀ ਅੱਜ ਮਨਾਈ ਜਾ ਰਹੀ ਹੈ। ਇੱਥੇ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ।
ਲੱਗਦਾ ਲੋਕੀ ਸੱਭਿਆਚਾਰ ਭੁੱਲੇ ਜਾ ਰਹੇ ਸੀ, ਯਾਦ ਕਰ ਰਹੇ ਹੋ ਤਾਂ ਫਿਰ।
ਇਹ ਕੋਈ ਇਸ ਇਸ ਚੀਜ਼ ਨੂੰ ਕੋਈ ਭੁੱਲ ਹੀ ਨਹੀਂ ਸਕਦਾ। ਸਾਡਾ ਲੋਹੜੀ ਦਾ ਤਿਉਹਾਰ ਸਾਡਾ ਸੱਭਿਆਚਾਰ, ਸਾਡਾ ਮੇਨ ਸੱਭਿਆਚਾਰ ਹੈਗਾ ਵੇ ਜੀ, ਜਿਹਦੇ 'ਚ ਸਾਰਿਆਂ ਨੂੰ ਸਾਰੇ ਮਿਲ ਰਲ ਮਿਲ ਕੇ ਹੀ ਮਨਾਉਂਦੇ ਹਾਂ।
आज यहाँ पर अ, जो सोसाइटी है उसमें बेटियों की लोहड़ी मनाई गई है और मैं एक छोटी सी लाइन कहना चाहती हूँ कि आइए बेटे और बेटी का के बीच का फ़र्क मिटाएं, बेटियों के भी लोहड़ी का जश्न मनाएं। तो आज सबसे पहले तो मैं आपके चैनल के माध्यम से सबको हार्दिक शुभकामनाएं देती हूँ लोहड़ी की। लोहड़ी एक खुशियों का त्यौहार है जो मिल बांट कर ही बढ़ती है।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ ਦੇਖੋ?
बहुत बढ़िया जी, बहुत बढ़िया। बेटियों ने यहाँ पे अ, बेटियों को निःशुल्क ट्रेनिंग दी जाती है। उन बेटियों ने यहाँ पे गिद्दा डाल के और लोहड़ी के गीत गा के लोहड़ी का जो सेलिब्रेशन किया।